ਹਾਂਜੀ ਸਤਿ ਸ਼੍ਰੀ ਅਕਾਲ ਜੀ। ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ ਅੱਜ ਜੋ ਮੁਹਾਲੀ ਕੋਟ ਦੇ ਬਾਹਰ ਗੁਰਵਿੰਦਰ ਦਾ ਮਰਡਰ ਹੋਇਆ। ਇਸ ਮਰਡਰ ਦੀ ਜ਼ਿੰਮੇਵਾਰੀ ਮੈਂ ਮੇਰਾ ਭਰਾ ਰੋਹਿਤ ਕੁਦਾਰਾ ਛੋਟਾ ਵੀਰ ਵਿੱਕੀ ਪਹਿਲਵਾਨ ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਸਾਰੇ ਲੈਨੇ ਆਂ। ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਟਰ ਦੇ ਵਿੱਚ ਅਕਿਊਜ਼ਡ ਸੀ ਇਹ ਮੌਕੇ ਤੇ ਉੱਥੇ ਮੌਜੂਦ ਸੀ ਸ਼ੂਟਰਾਂ ਦੇ ਨਾਲ ਇਹ ਹਰ ਚੀਜ਼ ਦੇ ਵਿੱਚ ਨਾਲ ਸੀਗਾ ਪੁਲਿਸ ਨੂੰ ਤਾਂ ਇਹ ਕੇਸ ਕੋਈ ਇਟਾ ਜ਼ਰੂਰੀ ਨਹੀਂ ਲੱਗਿਆ ਸੀ ਕਿਉਂਕਿ ਗੁਰਲਾਲ ਨਾ ਤਾਂ ਕੋਈ ਫਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ politcal ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਤੇ ਪੁਲਿਸ ਹੌਸ ਤੇ ਕੇਸ DNA ਕਨਵੈਸਟੀਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ ਜੇ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ ਜੇ ਸਾਨੂੰ ਪੁਲਿਸ ਤੋਂ ਥੋੜੀ ਬਹੁਤ ਉਮੀਦ ਹੁੰਦੀ ਈਵਨ ਕਿ ਪੁਲਿਸ ਨੇ ਤਾਂ ਆਪ ਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਟੀਫੇਮ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ ਮੈਂ ਪੁਲਿਸ ਨੂੰ ਚੈਲੰਜ ਕਰਦਾ ਮੈਨੂੰ ਇੱਕ ਵੀ ਕੇਸ 'ਚ ਐਫ ਆਈ ਆਰ ਦਿਖਾ ਦੇ ਨਾ ਉਹਦੀ ਕਿੰਨੂੰ ਤੁਸੀਂ ਗੁਰਲਾਲ ਗੈਂਗਸਟਰ ਆ ਇੱਕੇ ਖਬਰਾਂ ਚ ਨਿਊਜ਼ ਦਿੱਤੀ ਵੀ ਗੁਰਨਾਲ ਗੈਂਗਸਟਰ ਮਰ ਗਿਆ ਤਾਂ ਹੀ ਤੁਸੀਂ ਕੇਸ ਬੰਦ ਕਰਤਾ ਸਾਰੇ ਬੰਦੇ ਕੇਸ ਚ ਬਰੀ ਹੋਗੇ ਪਰ ਸਾਡੇ ਮਨਾਂ ਚ ਬਰੀ ਨਹੀਂ ਹੋਣਗੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਨੁਕਸਾਨ ਕੀਤਾ ਚਾਹੇ ਉਹ ਗੁਰਨਾਲ ਸੀ ਚਾਹੇ ਇੰਦਰਪ੍ਰੀਤ ਪੈਰੀ ਹੈ ਜਿਹੜੇ ਵੀ ਲੱਲੀ ਛੱਲੀ ਨੇ ਸਾਡੇ ਭਰਾਵਾਂ ਦੇ ਨੁਕਸਾਨ ਚ ਥੋੜੀ ਬਹੁਤ ਵੀ ਇਨਵੋਲਵਮੈਂਟ ਕੀਤੀ ਆ ਉਹਨਾਂ ਨੂੰ ਅਸੀਂ ਮਾਰਾਂਗੇ ਚਾਹੇ 5 ਸਾਲਾਂ ਬਾਅਦ ਮਾਰੀਏ ਚਾਹੇ 5 ਮਹੀਨਿਆਂ ਬਾਅਦ ਮਾਰੀਏ ਜਿਨ੍ਹਾਂ ਚਿਕਰ ਅਸੀਂ ਜਿਉਂਨੇ ਆ ਮੰਨਾ ਚੱਕਰ ਤੁਸੀਂ ਇਹ ਨਾ ਸੋਚਿਓ ਕਿ ਤੁਹਾਡੇ ਉੱਤੋਂ ਤਲਵਾਰ ਸਿਰ ਤੋਂ ਚੱਕੀ ਗਈ ਕਿਸੇ ਟਾਈਮ ਵੀ ਤੁਹਾਡੇ ਸਿਰ ਤੇ ਤਲਵਾਰ ਡਿੱਗ ਸਕਦੀ ਹੈ ਬਾਜੋ ਜੇ ਬਚਿਆ ਜਾਂਦਾ ਤਾਂ ਦੂਜੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿਣਾ ਚਾਹਨਾ ਜੇ ਜ਼ਰਤ ਹੋਵੇ ਨਾ ਤਾਂ ਜਾਇਜ਼ ਗੱਲ ਕਰੀ ਦੀਂ ਦੀ ਸਿੱਧਾ ਹਿੱਕ ਚ ਵੱਜੀ ਜਾਂਦਾ ਠੀਕ ਹੈ ਜੇ ਤੁਹਾਡੀ ਜ਼ਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਟਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ ਸਾਰੀ ਪੁਲਿਸ ਨੇ ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਪਿਆਂ ਨੂੰ ਹਰਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲੋਗੇ ਆਏ ਨਹੀਂ ਅਸੀਂ ਡਰਦੇ ਜਦੋਂ ਸਿਸਟਮ ਨੇ ਪਹਿਲਾਂ ਇੰਨੀ ਹੱਥ ਚਿੱਟੀ ਸੀ ਨਾ ਕਿ ਘਰਾਂ ਦੀਆਂ ਧੀਆਂ ਪੈਣਾ ਮਾਵਾਂ ਨੂੰ ਕੈਨ ਲੱਗੇ ਸੀ ਪੁਲਸਾਂ ਦੇ ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜ ਵਾਲੇ ਮੁੰਡੇ ਸੀ ਜਿਵੇਂ ਕਿ ਭਾਈ ਜਿੰ다 ਜੀ ਸੀ ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਕੰਨ ਜਿਨ੍ਹਾਂ ਨੂੰ ਸੰਗਿਆੜਾ ਬਦਮਾਸ਼ ਤੱਕ ਟਹਿ ਕੇ ਕਾਲਜ ਚ ਉਹਨਾਂ ਦੀ ਇੱਕ ਨਾਮ ਪਾਇਆ ਗਿਆ ਸੀ ਮੁੰਡਿਆਂ ਨੇ ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ ਜਿਨ੍ਹਾਂ ਨੇ ਧਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ ਐਵੇਂ ਜੀਆਂ ਹਰ ਕਿਸ ਦਾ ਨਾਂ ਕਰੋ ਕਿਸੇ ਦੀ ਧੀ ਭੈਣ ਕਿਸੇ ਦੀ ਮਾਂ ਦੀ ਦਿੱਸਤੀ ਨਾ ਕਰੋ ਕੀ ਉਹ ਤੁਹਾਡੇ ساری ਉਮਰ ਦਾ ਖਤ ਪੈ ਜਾਵੇ ਸਰਕਾਰਾਂ ਉਹਨਾਂ ਉੱਪੀਆਂ ਜਾਂਦੀਆਂ ਰਹਿੰਦੀਆਂ ਸਾਰੇ ਨੇਤਰਾਵੀਆਂ ਸਾਰੇ ਪੁਲਸਾਰਿਆਂ ਦੇ ਸਭ ਤੋਂ ਜ਼ਵਾਗਵਾਰ ਸੱਤ ਹੈ ਠੀਕ ਹੈ ਤੁਸੀਂ ਇਕੱਲੇ ਪੰਜਾਬ ਤੱਕ ਸੀਮ ਤੋਂ ਜੀ ਹੈ ਜੇ ਇੰਨਾ ਚੀਜ਼ਾਂ ਪਿਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ ਸਭ ਪੁਲਿਸ ਦੀਆਂ ਸਭ ਲੀਡਰਸ਼ਿਪ ਦੀਆਂ ਪਤਾ ਹੈ ਨਿਯਾਜ਼ ਨਾ ਕਰੋ ਨਿਯਾਜ਼ ਕਰੋਗੇ ਤਾਂ ਅਸੀਂ ਵੀ ਨਿਯਾਜ਼ ਕਰਾਂਗੇ ਜੇ ਅਸੀਂ ਨਿਯਾਜ਼ ਕਰਨ ਤੇ ਆ ਜੀ ਹਰ ਰੋਜ਼ ਇੱਕ ਬੰਦਾ ਮਾਰ ਸਕਦੇ ਆ ਮਨ ਚ ਵੈਰ ਨਾ ਰੱਖੋ ਕਹੇ ਕਦੇ ਕਿਸੇ ਬੰਦੇ ਨੂੰ ਨਹੀਂ ਐਂ ਨਹੀਂ ਮਾਰਿਆ ਆਹ ਆਲਦੀਆਂ ਦੁਸ਼ਮਣੀਆਂ ਨਵੇੜੀਆਂ ਇੱਕ ਥੋਕ ਕੇ ਨਵੇੜੀਆਂ ਕੋਈ ਕੋਈ ਸਾਥ ਬੰਦਾ ਨਹੀਂ ਮਾਰਿਆ ਦੁਨੀਆ ਕੋਈ ਕਿਸੇ ਨੂੰ ਸਾਥ ਬਣਾਈ ਜਾਵੇ ਜੀ ਤਾਂ ਮਰਜ਼ੀ ਬੈਕਗ੍ਰਾਉਂਡ ਚੈੱਕ ਲੈ ਜੇ ਜਿਹਨੂੰ ਮੈਂ ਪੜਾਇਆ ਉਹ ਦੇਖ ਲੈ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ ਅਸੀਂ ਇੰਨਾ ਕ ਮੂੰਹ ਰੱਖਦੇ ਹਾਂ ਜੇ ਆਪਦੀ ਮਿੱਟੀ ਨਾਲ ਸਾਨੂੰ ਮੂੰਹ ਤੋੜਨਾ ਨਾ ਕਰੋ